ਨਾਮ ਧਨ ਨਾਮ ਲੈਣਾ ਪੰਜਾਂ ਪਿਆਰਿਆਂ ਤੋਂ, ਮਹਾਂਪੁਰਖਾਂ ਨੇ ਪੰਜਾਂ ਪਿਆਰਿਆਂ ਤੋਂ ਲਿਆ ਹੁੰਦਾ, ਉਹਨਾਂ ਦੀ ਕਮਾਈ ਬਹੁਤ ਜ਼ਿਆਦਾ ਸੀ ਤੇ ਉਹਨਾਂ ਦੇ ਦਾਇਰੇ ਦੇ ਵਿੱਚ ਇਹਨਾਂ ਪ੍ਰਕਾਸ਼ ਕੀਤਾ ਤੇ ਜਦੋਂ ਉਹਨਾਂ ਦੇ ਕੋਲ ਜਾ ਕੇ
ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ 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 ਅਜੀਤ ਤੇ ਜੁਝਾਰ ਨੂੰ, ਕਿੱਥੇ।
ਬੜੀ ਸ਼ਰਧਾ ਪਿਆਰ ਦੇ ਨਾਲ ਪਾ ਰਹੇ ਨੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਵੀ ਰੁਮਾਲੇ ਭੇਟ ਕਰ ਰਹੇ ਨੇ ਬੜੇ ਆਦਰ ਸਤਿਕਾਰ ਦੇ ਨਾਲ। ਹੋਰ ਬੇਅੰਤ ਰਸਦਾਂ ਜਿਹੜੀਆਂ ਸੰਗਤਾਂ ਦੇ ਛਕਣ ਛਕਾਉਣ ਵਾਸਤੇ ਵਿਸ਼ੇਸ਼ ਤੌਰ ਤੇ ਜਿਹੜੀਆਂ ਤਿਆਰ ਕੀਤੀਆਂ। ਗੁਰੂ ਅੱਗੇ ਜਿਹਨਾਂ ਦਾ ਪ੍ਰਕਾਸ਼ ਦਿਹਾੜਾ ਬਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਹੋਇਆ ਤੇ ਬਾਈ ਦਸੰਬਰ ਬਾਈ ਦਸੰਬਰ ਬਾਪ ਦਾ ਜਨਮ ਦਿਨ ਵੀ ਉਸ ਦਿਨ ਦਾ, ਤੇ ਜਿਹੜੀਆਂ ਸ਼ਹੀਦੀਆਂ ਹੋਈਆਂ ਭਗਤ ਸਿੰਘ ਦੇ ਜ਼ੁਲਮ ਨੂੰ ਮਿਟਾਉਣ ਦੇ ਵਾਸਤੇ ਕਦੀ ਵੀ ਕਿਸੇ ਜ਼ੁਲਮ ਕਰਨ ਵਾਲੇ ਅੱਗੇ ਸਿਰ ਨਹੀਂ ਝੁਕਾਇਆ। ਉਹਨਾਂ ਨੇ ਸਾਂਝੀ ਬਾਤ, ਕਿਉਂਕਿ ਉਸ ਵੇਲੇ ਸਾਨੂੰ ਜਾਤਾਂ ਵਿੱਚ ਵੰਡਿਆ ਸੀ ਕਿ ਬ੍ਰਾਹਮਣ ਹੈ, ਇਹ ਚੀਰਾ ਹੈ, ਚੀਮਾ ਹੈ, ਨਾਈ ਹੈ, ਇਹ ਹੀਰ ਹੈ, ਜੱਟ ਹੈ, ਇਹ ਰਾਜਪੂਤ ਹੈ, ਇਹ ਰਾਣਾ ਆ। ਸਾਨੂੰ ਜਾਤਾਂ ਵਿੱਚ ਵੰਡਣ ਕਰਕੇ ਜਬਰੀ ਜਿਹੜਾ ਉਹਨਾਂ ਨੇ ਮੁਗਲ ਬਣਾਉਣ ਵਾਸਤੇ, ਆਪਣੀ ਸ਼ਰ੍ਹਾ ਵਿੱਚ ਲਾਉਣ ਵਾਸਤੇ ਜਬਰੀ ਮੁਸਲਮਾਨ ਬਣਾਉਣਾ। ਉਸ ਵੇਲੇ ਕਿਰਪਾ ਰਾਮ ਪੰਡਤ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਕਾਫਲਾ ਅਨੰਦਪੁਰ ਦੀ ਧਰਤੀ ਤੇ ਪਹੁੰਚਿਆ। ਆਣ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅੱਗੇ ਫਰਿਆਦਾਂ ਕਰਦੇ, ਪ੍ਰਲਾਪ ਕਰਦੇ, ਰੋ ਰੋ ਕੇ ਕੀਰਨੇ ਪਾ ਪਾ ਕੇ ਉਹ ਆਪਣੇ ਦੁੱਖ ਦੱਸਦੇ। ਨੌ ਸਾਲ ਦੀ ਉਮਰ ਸੀ ਉਸ ਵੇਲੇ। ਗੁਰੂ ਦਾ ਕੀ ਹਾਲ ਹੈ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਉਹ ਬਲੀ, ਉਹ ਯੋਧਾ, ਉਹ ਤਪਸਵੀ, ਉਹ ਰੱਬ ਦਾ ਰੂਪ, ਜੇ ਕੋਈ ਕੁਰਬਾਨੀ ਦੇਵੇਗਾ ਉਸ ਜ਼ੁਲਮ ਨੂੰ ਫੇਰ ਹੱਲ ਕਰ ਸਕਦੀ ਆ। ਤੇ ਨੌ ਸਾਲ ਦੀ ਉਮਰ ਦੇ ਵਿੱਚ ਪਿਤਾ ਜੀ, ਤੁਹਾਡੇ ਨਾਲ ਬਲੀ ਯੋਧਾ ਕੌਣ ਹੋ ਸਕਦਾ? ਤੁਸੀਂ ਕੁਰਬਾਨੀ ਤੋੜ ਦੇ, ਤੁਸੀਂ ਕੁਰਬਾਨੀ ਦੇ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਆਪਣੇ ਪਿਤਾ ਨੂੰ ਦੇ ਲਿਆ।
ਦੇਸ਼ ਮਨਾ ਲੋ ਸਾਲ ਗਰੀਬ
ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ ਜਹਾਜ ਹੈ। ਬੜੇ ਸੋਤਰੇ ਪਾਰ, ਬੜੇ ਸੋਤਰੇ ਪਾਰ। ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ ਜਹਾਜ ਹੈ।